ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਤੋਂ ਆਏ ਹਾਂ ਜੀ, ਔਰ ਸਾਡੀ ਉੱਥੇ ਰੋਜ਼ ਬਿਨ ਨਾਗਾ ਇੱਕ ਬੱਸ ਚੱਲਦੀ ਹੈ ਫਿਲਹਾਲ ਅੱਠ ਵਜੇ ਸਵੇਰੇ ਰਾਇਲ ਹੋਟਲ ਸਰਹੰਦ ਤੋਂ, ਤੇ ਸ਼ਾਮ ਨੂੰ ਪੰਜ ਵਜੇ ਇੱਥੋਂ ਜਦੋਂ ਕਾਨਫਰੰਸਾਂ ਬੰਦ ਹੋ ਜਾਂਦੀਆਂ ਉਸ ਤੋਂ ਬਾਅਦ ਉਹ ਵਾਪਸ ਚਲੇ ਜਾਂਦੀ ਹੈ। ਜਿਸ ਵੀ ਮਾਈ ਭਾਈ ਨੇ ਆਉਣਾ ਹੋਵੇ ਅਸੀਂ ਫੋਨ ਨੰਬਰ ਦੱਸ ਦਾਂਗੇ, ਇਹ ਦੱਸ ਦੇਣਗੇ, ਉਹ ਡਰਾਈਵਰ ਨੂੰ ਫੋਨ ਕਰ ਲਿਆ, ਤੁਸੀਂ ਚੜ੍ਹ ਸਕਦੇ ਹੋ। ਜਿੱਦਣ ਇੱਕ ਬੱਸ ਹੁਣ ਫੁੱਲ ਆਉਂਦੀ ਹੈ, ਦੋ ਬੱਸਾਂ, ਤਿੰਨ ਬੱਸਾਂ, ਚਾਰ ਬੱਸਾਂ, ਜਿੰਨੀ ਦੇਰ ਸੰਘਰਸ਼ ਚੱਲਦਾ ਅਸੀਂ ਰੋਜ਼ ਉਨੀਆਂ ਹੀ ਬੱਸਾਂ ਲਾ ਦਾਂਗੇ, ਇੰਨਾ ਕੁ ਕਹਿੰਦੇ ਆ। ਔਰ ਇੱਕੋ ਮਿੰਟ ਮਿਲਿਆ, ਇੱਕ ਅਪੀਲ ਕਰਨੀ ਆ। ਸਤਿ ਸ੍ਰੀ ਅਕਾਲ। ਜਿੱਥੇ ਜਿੱਥੇ ਮੋਦੀ ਦੀ ਫੋਟੋ ਪੰਜਾਬ ਹਿੰਦੁਸਤਾਨ 'ਚ ਲੱਗੀ ਆ ਤੇ ਸ਼ਾਹ ਦੀ ਲੱਗੀ ਆ, ਜੇ ਮੇਰੀ ਗੱਲ ਨਾਲ ਸਹਿਮਤ ਹੋਵੋ ਤੇ ਦੋ ਹੱਥ ਖੜੇ ਜ਼ਰੂਰ ਕਰ ਦਿਓ ਵੀ ਉਹਨਾਂ ਦੀ ਫੋਟੋ ਦੇ ਉੱਤੇ ਹਰਾ ਝੰਡਾ ਲਾ ਦਿਓ, ਉਹਨਾਂ ਦੀਆਂ ਫੋਟੋਆਂ ਸਾਰੀਆਂ ਲਾ ਦਿਓ। ਇੰਨੀ ਇੱਕ ਬ- ਅਪੀਲ ਆ ਮੇਰੀ, ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁੱਖੀ ਸਿੱਧੂ ਜੀ ਇਹਨਾਂ ਦੇ ਨਾਲ ਨੇ, ਉਹ ਵੀ ਇਹਨਾਂ ਦੇ ਨਾਲ ਹੀ ਹੁੰਦੇ ਨੇ, ਉਹ ਆ ਜਾਣ, ਉਹ ਇੱਕ ਮਿੰਟ ਵਾਸਤੇ ਉਹ ਵੀ ਸੰਗਤਾਂ ਦੇ ਦਰਸ਼ਨ ਕਰ ਲੈਣ। ਸੁੱਖੀ ਸਿੱਧੂ ਜੀ।
ਸਤਿ ਸ੍ਰੀ ਅਕਾਲ। ਸੋ ਇੰਨੀ ਸੰਗਤ ਦੇ ਦਰਸ਼ਨ ਕਰਕੇ ਮਾਣ ਮਹਿਸੂਸ ਹੋ ਰਿਹਾ ਪੰਜਾਬ ਤੇ ਜਿਹਨੇ ਇਹ ਮੋਰਚਾ ਸ਼ੁਰੂ ਕੀਤਾ, ਗੁਰੂ ਵਸਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਰਫ ਇਸ ਜ਼ਾਲਮ ਸਰਕਾਰ ਦੇ ਲਈ ਦੋ ਲਾਈਨਾਂ ਕਹਿਣੀਆਂ ਨੇ, ਲੰਬਾ ਨਹੀਂ। ਮੇਰੇ ਨਾਲ ਮੈਨੂੰ ਬੇਨਤੀ, ਮੇਰੀ ਬੇਨਤੀ ਹੈ ਕਿ ਮੇਰੇ ਨਾਲ ਥੋੜਾ ਥੋੜਾ ਉਹ ਲਫ਼ਜ਼ਾਂ ਨੂੰ ਗੁਣਗੁਣਾਇਓ, ਬਹੁਤਾ ਕਲਾਕਾਰ ਨਹੀਂ, ਸ਼ਬਦ ਕਹਿਣ ਲੱਗਿਆ। ਕਾਨੂੰਨ ਵੀ ਜ਼ਾਲਮ ਦਾ, ਸਰਕਾਰ ਵੀ ਜ਼ਾਲਮ ਦੀ, ਕਾਨੂੰਨ ਵੀ ਜ਼ਾਲਮ ਦਾ, ਸਰਕਾਰ ਵੀ ਜ਼ਾਲਮ ਦੀ, ਹੱਕ ਮਿਲਣ ਕਿਸਾਨਾਂ ਨੂੰ, ਹੱਕ ਮਿਲਣ ਕਿਸਾਨਾਂ ਨੂੰ ਤਾਂ ਹਾਰ ਹੈ ਜ਼ਾਲਮ ਦੀ, ਹੱਕ ਮਿਲਣ ਕਿਸਾਨਾਂ ਨੂੰ ਤਾਂ ਹਾਰ ਹੈ ਜ਼ਾਲਮ ਦੀ। ਸਾਡੇ ਗੁਰਾਂ ਦੀ ਬੇਅਦਬੀ, ਕੁੱਟ ਮਾਰ ਕਿਸਾਨਾਂ ਦੀ, ਸਾਡੇ ਗੁਰਾਂ ਦੀ ਬੇਅਦਬੀ, ਸਾਜ਼ਿਸ਼ ਬੇਈਮਾਨਾਂ ਦੀ। ਅਸੀਂ ਕਈ ਵਾਰੀ ਅੜ ਭੰਨੀ, ਅਸੀਂ ਕਈ ਵਾਰ ਅੜ ਭੰਨੀ ਸਰਕਾਰ ਏ ਜ਼ਾਲਮ ਦੀ, ਕਾਨੂੰਨ ਵੀ ਜ਼ਾਲਮ ਦਾ, ਸਰਕਾਰ ਹੈ ਜ਼ਾਲਮ ਦੀ। ਹੱਕ ਮਿਲਣ ਕਿਸਾਨਾਂ ਨੂੰ ਤਾਂ ਹਾਰ ਹੈ ਜ਼ਾਲਮ ਦੀ, ਤਾਂ ਹਾਰ ਹੈ ਜ਼ਾਲਮ ਦੀ, ਤਾਂ ਹਾਰ ਹੈ ਜ਼ਾਲਮ ਦੀ, ਇਹ ਹਾਰ ਹੈ ਜ਼ਾਲਮ ਦੀ, ਹੁਣ ਹਾਰ ਹੈ ਜ਼ਾਲਮ ਦੀ। ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਮੋਦੀ ਸਰਕਾਰ, ਮੋਦੀ ਸਰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਬਹੁਤ ਬਹੁਤ। ਹੁਣ ਮੈਂ ਅਗਲਾ ਬੁਲਾਰਾ ਐਸ ਸੰਗਤਾਂ ਦੇ ਦਰਸ਼ਨ ਕਰਨ। ਮੇਰੀ ਬੁਲਾਰਿਆਂ ਨੂੰ ਬੇਨਤੀ ਹੈ ਕਿ ਇਹ ਜਿਹੜੀ ਸਟੇਜ ਹੈ, ਜਿਵੇਂ ਕਿ ਆਪਾਂ ਨੂੰ ਪਤਾ ਹੈ,
ਕਿ ਇੱਥੇ ਕੁਝ ਸਾਡੇ ਕਿਸਾਨਾਂ ਦੀਆਂ ਜਿਹੜੀਆਂ ਡੈਥ ਵੀ ਹੋ ਚੁੱਕੀਆਂ ਨੇ, ਚਾਹੇ ਕਿਸੇ ਕਾਰਨ ਕਰਕੇ ਹੋਈਆਂ ਨੇ। ਤੇ ਸਰਬੱਤ ਦੇ ਭਲੇ ਦਾ ਇੱਕ ਸਾਡੀ ਸਕੀਮ ਹੈ, ਜਿਹਦੇ ਵਿੱਚ ਸਾਡੇ ਜਿੰਨੇ ਵੀ ਫੌਜੀ ਸ਼ਹੀਦ ਹੁੰਦੇ ਨੇ, ਅਸੀਂ ਉਹਨਾਂ ਨੂੰ ਦਸ ਹਜ਼ਾਰ ਰੁਪਇਆ ਮਹੀਨੇ ਦੀ ਪੈਨਸ਼ਨ ਲਗਾਉਂਦੇ ਹਾਂ। ਸੋ ਜਿੰਨੇ ਸਿੰਘ ਇੱਥੇ ਸ਼ਹੀਦ ਹੋਏ ਨੇ, ਟਰਸਟ ਵੱਲੋਂ ਦਸ ਹਜ਼ਾਰ ਰੁਪਇਆ ਮਹੀਨਾ ਉਹਨਾਂ ਦੀ ਪੈਨਸ਼ਨ ਅੱਜ ਮੈਂ ਅਨਾਉਂਸ ਕਰਦਾ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਕਿਸਾਨ ਏਕਤਾ, ਕਿਸਾਨ ਏਕਤਾ। Thank you ਜੀ।
ਜੱਸਾ ਸਿੰਘ ਨੇ ਜਿਨ੍ਹਾਂ ਨੇ ਰਾਸ਼ਟਰਪਤੀ ਅਵਾਰਡ ਵਾਪਸ ਕੀਤਾ, ਉਹਨਾਂ ਦੇ ਨਾਲ ਸ਼ਮਸ਼ੇਰ ਸਿੰਘ ਜੀ ਵੀ ਨੇ। ਮੈਂ ਕਰਦਾ ਵੀ ਇੱਕ ਮਿੰਟ ਵਾਸਤੇ ਜੱਸਾ ਸਿੰਘ ਜੀ ਇੰਸਪੈਕਟਰ ਸਾਹਿਬ ਆ ਜਾਣ ਸਟੇਜ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਲਿਸ ਮਹਿਕਮੇ ਚਾਲੀ ਸਾਲ ਨੌਕਰੀ ਕਰਨ ਤੋਂ ਬਾਅਦ ਹੁਣ ਤਾਂ ਮੈਂ ਦਸ ਸਾਲ ਤੋਂ ਰਿਟਾਇਰ ਹਾਂ। ਡਾਕਟਰ ਐਸ ਪੀ ਸਿੰਘ ਓਬਰਾਏ ਨਾਲ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ 'ਚ ਸੇਵਾਵਾਂ ਨਿਭਾ ਰਹੇ ਹਾਂ ਤੇ ਅੱਜ ਕੱਲ੍ਹ ਇਹਨੇ ਮੈਨੂੰ ਸਾਰੇ ਭਾਰਤ ਦਾ ਪ੍ਰਧਾਨ ਬਣਾਇਆ ਹੋਇਆ ਹੈ। ਕਿਸਾਨ ਮੋਰਚੇ ਦੀ ਹਾਮੀ ਭਰਦੇ ਹੋਏ, ਕਿਉਂਕਿ ਅਸੀਂ ਵੀ ਕਿਸਾਨ ਹਾਂ, ਕਿਸਾਨੀ ਵੀ ਕਰਦੇ ਹਾਂ, ਕਿਸਾਨਾਂ ਦੇ ਪੁੱਤਰ ਹਾਂ। ਤੇ ਜਿਹੜੇ ਕਾਲੇ ਕਾਨੂੰਨ ਬਣਾਏ ਨੇ ਸੈਂਟਰ ਸਰਕਾਰ ਨੇ, ਇਹ ਕਿਸਾਨਾਂ ਦੇ ਟੋਟਲੀ ਖਿਲਾਫ ਨੇ। ਇੱਕ ਵੀ ਲਾਈਨ ਇਹਨਾਂ ਦੇ ਵਿੱਚ ਕਿਸਾਨਾਂ ਦੇ ਹੱਕ 'ਚ ਹੈ ਨਹੀਂ ਗੀ। ਇਹ ਸਿਰਫ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਬਣਾਏ ਹੋਏ ਨੇ। ਉੱਤੋਂ ਸਿਰਫ ਕਿਸਾਨੀ ਕਾਨੂੰਨ ਨੇ, ਵਿੱਚੋਂ ਸਾਰੇ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਬਣਾਏ ਹੋਏ। ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ। ਉਸ ਵਿਰੋਧ ਨੂੰ ਮੁੱਖ ਰੱਖਦੇ ਹੋਏ ਅੱਜ ਮੈਂ ਆਪਦਾ ਭਾਰਤ ਦੇ ਰਾਸ਼ਟਰਪਤੀ ਵੱਲੋਂ ਛੱਬੀ ਜਨਵਰੀ ਉੱਨੀ ਸੌ ਪਚਾਨਵੇਂ ਨੂੰ ਮਿਲਿਆ ਹੋਇਆ ਰਾਸ਼ਟਰਪਤੀ ਮੈਡਲ ਭਾਰਤ ਸਰਕਾਰ ਨੂੰ ਵਾਪਸ ਕਰਨ ਦਾ ਐਲਾਨ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।